ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਚੱਲ ਰਹੀ ਵਿਚਾਰ ਸ਼ਲੋਕ ਮਹਿਲਾ ਨੌਵਾਂ ਦੀ ਪਵਿੱਤਰ ਬਾਣੀ ਦੀ। ਗੁਰੂ ਜੀ ਨੇ ਕਿਰਪਾ ਕੀਤੀ ਹੈ। ਪਿਆਰਿਓ, ਅੱਜ ਜਿਹੜਾ ਆਪਾਂ ਗੁਰੂ ਜੀ ਦਾ ਸ਼ਲੋਕ ਹੈ, ਜਿਹਦੀ ਵਿਚਾਰ ਕਰਨੀ ਹੈ, ਗੁਰੂ ਕਿਰਪਾ ਕਰੇ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਸੁਮੱਤ ਬਖਸ਼ ਕੇ ਵਿਚਾਰ ਕਰਵਾ ਲੈਣ, ਕਿਉਂਕਿ ਇਹ ਰੱਬੀ ਬਾਣੀ ਹੈ। ਬਾਣੀ ਬਾਬੇ ਨੇ ਕਿਹਾ ਬ੍ਰਹਮ ਰੂਪ ਹੈ। ਬਾਣੀ ਦੇ ਨਾਲ ਬਾਤ ਬਾਤ ਸਾਂਝੀ ਕਰਨੀ, ਬਾਣੀ ਦੇ ਰਾਹੀਂ ਪ੍ਰਭੂ ਦੇ ਗੁਣ ਗਾਉਣੇ, ਇਹ ਸਭ ਉਹਦੀ ਕਿਰਪਾ ਹੈ। ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ, ਸਾਰਿਆਂ ਨੂੰ ਚੜ੍ਹਦੀ ਕਲਾ ਜੀਵਨ ਬਖਸ਼ੇ। ਆਓ ਆਪਾਂ ਸ਼ਬਦ ਦੇ ਨਾਲ ਜੁੜਦੇ ਹਾਂ। ਯਹ ਪਰਾਨੀ ਹਉਮੈ ਤਜੀ, ਕਰਤਾ ਰਾਮ ਪਸਾਨ। ਕਹੋ ਨਾਨਕ ਵਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ, ਯਹ ਪ੍ਰਾਨੀ ਹਉਮੈ ਤਜੀ, ਕਰਤਾ ਰਾਮ ਪਸਾਨ। ਜਿਸ ਮਨੁੱਖ ਨੇ ਕਰਤਾਰ ਦੇ ਨਾਲ, ਉਹ ਸਿਰਜਣਹਾਰ ਅਕਾਲ ਪੁਰਖ ਦੇ ਨਾਲ ਡੂੰਘੀ ਸਾਂਝ, ਜਾਣ ਪਛਾਣ ਬਣਾ ਲਈ ਆਪਣੀ ਤੇ ਆਪਣੇ ਆਪ ਚੋਂ ਹਉਮੈ ਤਿਆਗ ਦਿੱਤੀ। ਹੁਣ ਗੁਰੂ ਪਿਆਰਿਓ, ਜਿਹੜੀ ਇਹ ਹਉਮੈ ਦੀ ਗੱਲ ਆ ਨਾ, ਇਹ ਦੋ ਸ਼ਬਦਾਂ ਦਾ ਮੇਲ ਆ, ਹਉ ਤੇ ਮੈਂ ਦਾ। ਇਹ ਦੋਨਾਂ ਦੇ ਸ਼ਬਦ ਨਾਲ ਬਣਿਆ ਹੰਕਾਰ, ਹਉਮੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਵੀ ਜਿਹੜੇ ਮਨੁੱਖਾਂ ਨੇ ਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਆਪਣੀ ਸਾਂਝ ਬਣਾ ਲਈ, ਆਪਣੀ ਜਾਣ ਪਛਾਣ ਬਣਾ ਕੇ ਆਪਣੇ ਅੰਦਰੋਂ ਹਉਮੈ ਨੂੰ ਤਿਆਗ ਦਿੱਤਾ। ਕਹਿੰਦਾ, ਕਹੋ ਨਾਨਕ ਵਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਨਾਨਕ ਆਖਦਾ, ਏ ਮਨਾ, ਇਹ ਤੂੰ ਸੱਚ ਕਰਕੇ ਜਾਣ, ਉਹ ਮਨੁੱਖ ਸੱਚੀ ਮੁਕਤ ਹੋ ਗਏ ਹਨ। ਕੌਣ ਜੀ? ਜਿਨ੍ਹਾਂ ਨੇ ਆਪਣੇ ਅੰਦਰੋਂ ਮੈਂ ਖਤਮ ਕਰ ਦਿੱਤੀ। ਹੁਣ ਜਦੋਂ ਮੈਂ ਦੀ ਗੱਲ ਆਉਂਦੀ, ਆਪਾਂ ਤਾਂ ਗੱਲ ਗੱਲ ਤੇ ਮੈਂ ਕਹਿੰਦੇ ਆ ਨਾ।
ਐਕਚੁਅਲੀ ਜਿਹੜੀ ਹਉਮੈ ਹੈ ਨਾ, ਇਹ ਆਪਾਂ ਬਾਣੀ ਦੇ ਵਿੱਚੋਂ ਦੇਖਦੇ ਹਾਂ ਪਹਿਲਾਂ ਤਾਂ ਹੈ ਕੀ ਹੈ, ਕਿਉਂਕਿ ਗੁਰੂ ਨੇ ਬਾਣੀ ਦੇ ਵਿੱਚ ਦੱਸਿਆ ਸਾਨੂੰ। ਹਉਮੈ ਇੱਕ ਬੜਾ ਸੂਖਮ ਰੂਪ ਹੈ ਇਹਦਾ, ਬਹੁਤ ਜਾਣੀ ਪਤਲਾ, ਜਿਵੇਂ ਇੱਕ ਪਰਦਾ ਹੁੰਦਾ ਨਾ, ਪਰਦਾ ਹੀ ਪਿਆ ਵਾ ਹੁੰਦਾ ਬਸ ਵਿੱਚ ਇੱਕ। ਗੁਰੂ ਨੇ ਦੱਸਿਆ, ਕਿਉਂਕਿ ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਕਹਿੰਦੇ, ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਹੇ, ਹਉਮੈ ਐ ਬੰਧਨਾ ਫਿਰ ਜੋਨੀ ਪਾਹੇ। ਪਾਤਸ਼ਾਹ ਜੀ ਕਿ ਹਉਮੈ ਏਹਾ ਜਾਤ ਹੈ, ਹਉਮੈ ਦਾ ਇੱਕ ਸੁਭਾਅ ਹੈ ਕਿ ਜਿਹੜੇ ਬੰਦਿਆਂ ਦੇ ਵਿੱਚ ਹਉਮੈ ਆਉਂਦੀ ਹੈ ਨਾ, ਫਿਰ ਉਹਦੇ ਅਧੀਨ ਕੰਮ ਕਰਦੇ ਆ ਉਹ। ਹਉਮੈ ਐ ਬੰਧਨਾ ਫਿਰ ਜੋਨੀ ਪਾਹੇ, ਤੇ ਹਉਮੈ ਦੇ ਬੰਧਨਾਂ ਵਿੱਚੋਂ ਬੱਧ ਜਾਂਦੇ ਹੰਕਾਰ 'ਚ, ਜਿਹੜੀ ਮਾਇਆ ਆਪਾਂ ਜਿਹਨੂੰ ਮਾਇਆ ਵੀ ਕਹਿ ਸਕਦੇ ਹਾਂ, ਤੇ ਫਿਰ ਉਹ ਉਹਦੇ ਅਧੀਨ ਹੀ ਸਾਰੇ ਜੂਨਾਂ ਵਿੱਚ ਭਟਕਦਾ ਭੜਕਦਾ ਰਹਿੰਦਾ, ਗੇੜੇ ਲਾਉਂਦਾ ਰਹਿੰਦਾ। ਗੁਰੂ ਪਾਤਸ਼ਾਹ ਜੀ ਕਹਿੰਦੇ, ਹਉਮੈ ਕਿੱਥੋਂ ਉਪਜੇ ਕਿਤ ਸੰਜਮੇ ਜਾਏ, ਇਹ ਪੈਦਾ ਕਿੱਥੋਂ ਹੋਈ ਹੈ ਤੇ ਜਾਏਗੀ ਕਿਵੇਂ? ਪਾਤਸ਼ਾਹ ਜੀ ਨੇ ਫਿਰ ਬਾਣੀ 'ਚ ਦੱਸਿਆ, ਕਹਿੰਦੇ ਹਉਮੈ ਇਹੋ ਹੁਕਮ ਹੈ ਪਿਆ ਕਿਰਤ ਫਿਰਾਹੇ। ਇਹ ਵੀ ਇੱਕ ਹੁਕਮ ਹੀ ਹੈ ਹਉਮੈ। ਹੁਣ ਆਪਾਂ ਸਾਰੇ ਸੋਚਦੇ ਹਾਂ ਨਾ ਵੀ ਗੁਰੂ ਤੇਗ ਬਹਾਦਰ ਨੇ ਕਿਹਾ, ਜਿਹਿ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ। ਹੁਣ ਗੱਲ ਤਾਂ ਛੋਟੀ ਜਿਹੀ ਹੈ ਵੀ ਤਜੀ ਵੀ ਛੱਡ ਦਿੱਤੀ, ਪਰ ਇਹ ਛੱਡਣੀ ਇੰਨੀ ਸੌਖੀ ਥੋੜ੍ਹਾ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਹਉਮੈ ਇਹੋ ਹੁਕਮ ਹੈ ਪਿਆ ਕਿਰਤ ਫਿਰਾਹੇ। ਇਹ ਇੱਕ ਹੁਕਮ ਹੈ, ਇਹ ਵੀ ਪ੍ਰਭੂ ਦਾ। ਇਹ ਕੋਈ ਬੰਦਾ ਆਪਣੇ ਆਪ ਆਪਣੇ ਅੰਦਰੋਂ ਪੈਦਾ ਨਹੀਂ ਕਰਦਾ, ਇਹ ਬਸ ਇੱਕ ਸੁਭਾਅ ਹੀ ਹੈ। ਜਿਵੇਂ ਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਨਾ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ। ਸਾਰੇ ਕੰਮ ਹਉਮੈ ਵਿੱਚ ਕਰ ਰਿਹਾ ਮਨੁੱਖ। ਪਰ ਇਹ ਹਉਮੈ ਹੁੰਦੀ ਕਦੋਂ ਹੈ? ਹੁਣ ਆਪਾਂ ਗੱਲ ਜਿਹੜੀ ਮੇਨ ਗੱਲ ਆ ਵੀ ਗੁਰੂ ਨੇ ਕਿਹਾ ਇਹ ਹਉਮੈ ਨੂੰ ਤਜਣਾ ਹੈ, ਇਹ ਤੋਂ ਆਪਾਂ ਖਹਿੜਾ ਛਡਾਉਣਾ ਹੈ, ਇਹ ਤੋਂ ਆਪਾਂ ਛੁਟਕਾਰਾ ਪਾਉਣਾ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਹੈ ਮਤਲਬ ਕਿਸ ਤਰ੍ਹਾਂ ਇਹ ਤੋਂ ਛੁੱਟ ਸਕਦੇ ਹਾਂ? ਹੁਣ ਆਪਾਂ ਗੁਰੂ ਤੋਂ ਇਹ ਪੁੱਛਣਾ, ਗੁਰੂ ਗ੍ਰੰਥ ਸਾਹਿਬ ਜੀ ਤੋਂ ਇਹ ਗੱਲ ਪੁੱਛਣੀ ਵੀ ਜਿਹੜੀ ਹਉਮੈ ਏਡੀ ਵੱਡੀ ਬਿਮਾਰੀ ਹੈ, ਇਹ ਤੋਂ ਆਪਾਂ ਛੁੱਟ ਕਿਵੇਂ ਸਕਦੇ ਹਾਂ ਨਾ। ਅੱਗੇ ਪਾਤਸ਼ਾਹ ਜੀ ਲਿਖਦੇ, ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਗੁਰੂ ਪਾਤਸ਼ਾਹ ਜੀ ਕਹਿੰਦੇ ਹਉਮੈ ਇੱਕ ਦੀਰਘ ਰੋਗ ਹੈ, ਲੰਮਾ ਰੋਗ ਹੈ, ਪਰ ਘਬਰਾਉਣ ਦੀ ਗੱਲ ਨਹੀਂ ਕਹਿੰਦੇ, ਦਾਰੂ ਵੀ ਇਹਦੇ ਵਿੱਚ ਹੀ ਹੈ। ਕੀ ਹੈ ਕਹਿੰਦੇ ਦਾਰੂ? ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਨਾਨਕ ਕਹੇ ਸੁਨੋ ਜਨੋ ਇਤ ਸੰਜਮ ਦੁਖ ਜਾਹੇ। ਇਹ ਗੱਲ ਆ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਮੇਨ ਗੱਲ ਆ ਹੈ ਪਿਆਰਿਓ, ਜੇ ਅਸੀਂ ਸ਼ਬਦ ਦੇ ਨਾਲ ਜੁੜ ਗਏ ਨਾ, ਜਦੋਂ ਬੰਦਾ ਪਰਮਾਤਮਾ ਦੀ ਯਾਦ ਵਿੱਚ ਜੁੜ ਜਾਂਦਾ ਨਾ, ਫਿਰ ਉਹ ਨਹੀਂ ਕਹਿੰਦਾ ਕਿ ਇਹ ਕੰਮ ਮੈਂ ਕੀਤਾ, ਫਿਰ ਇਹ ਮੈਂ ਆ ਜਿਹੜੀ ਹਉਮੈ, ਇਹ ਖਤਮ ਹੋ ਜਾਂਦੀ। ਹੁਣ ਜਦੋਂ ਬੰਦਾ ਦੁਨਿਆਵੀ ਪੁਰਸ਼ ਆ ਜਿਹੜਾ, ਉਹ ਹਰੇਕ ਚੀਜ਼ ਤੇ ਆਪਣੀ ਸਟੈਂਪ ਲਾਉਂਦਾ, ਆਪਣੀ ਮੋਹਰ ਲਾਉਂਦਾ, ਆਪਣਾ ਦਾਅਵਾ ਕਰਦਾ, ਕਹਿੰਦਾ ਨਾ ਮੈਂ ਕੀਤਾ। ਉਹ ਭੁੱਲ ਚੁੱਕਿਆ ਕਿ ਉਹਦੇ ਪਿੱਛੇ ਇੱਕ ਸ਼ਕਤੀ ਹੈ ਜਿਹੜੀ ਉਹ ਕੰਮ ਕਰ ਰਹੀ ਹੈ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਬੜਾ ਸੂਖਮ ਰੂਪ ਆ। ਹੁਣ ਹਉਮੈ, ਹਉ ਤੇ ਮੈਂ ਦੋ ਸ਼ਬਦ ਆਏ, ਦੋਨਾਂ ਦਾ ਮੇਲ ਹਉਮੈ ਬਣਿਆ। ਪਰ ਮੈਂ ਸ਼ਬਦ ਇਕੱਲੇ ਮਲੀਨ ਰੂਪ 'ਚ ਨਹੀਂ ਹੈ, ਸ਼ੁੱਧ ਰੂਪ 'ਚ ਵੀ ਹੈ ਨਾ। ਮਲੀਨ ਰੂਪ 'ਚ ਕਦੋਂ ਹੈ? ਜਦੋਂ ਆਪਾਂ ਕਰਤੇ ਨੂੰ ਭੁੱਲ ਕੇ ਕਹਿੰਦੇ ਹਾਂ ਮੈਂ ਹੀ ਕੀਤਾ ਸਾਰਾ ਕੁਛ। ਆਪਾਂ ਉਸ ਚੀਜ਼ ਨੂੰ ਭੁੱਲ ਹੀ ਗਏ ਹਾਂ ਜਿਹਨੇ ਸਾਨੂੰ ਪੈਦਾ ਕਰਕੇ ਸ੍ਰਿਸ਼ਟੀ ਤੇ ਭੇਜਿਆ ਸੀ ਤੇ ਜਿਹੜੀ ਸ਼ਕਤੀ ਸਾਡੇ ਪਿੱਛੇ ਕੰਮ ਕਰ ਰਹੀ ਹੈ, ਉਹ ਸ਼ਕਤੀ ਨੂੰ ਆਪਾਂ ਭੁੱਲ ਕੇ ਸਾਰਾ ਦਾਅਵਾ ਆਪਾਂ ਇਹੀ ਕਹਿੰਦੇ ਵੀ ਜੇ ਮੈਂ ਨਾ ਹੋਇਆ ਤੇ ਕੰਮ ਨਹੀਂ ਹੋਣਾ। ਕਈ ਬੰਦੇ ਕਹਿੰਦੇ ਆ ਨਾ, ਇਹ ਤਾਂ ਮੇਰੇ ਕਰਕੇ ਘਰ ਚੱਲਦਾ, ਮੇਰੇ ਕਰਕੇ ਚੱਲ ਰਿਹਾ ਕੰਮ। ਨਹੀਂ ਓ ਭਲਿਆ, ਤੇਰਾ ਬਹੁਤ ਵੱਡਾ ਭੁਲੇਖਾ ਤੈਨੂੰ। ਤੇਰੇ ਪਿੱਛੇ ਜਿਹੜੀ ਸ਼ਕਤੀ ਕੰਮ ਕਰ ਰਹੀ ਹੈ ਨਾ, ਉਹਨੂੰ ਤੂੰ ਭੁੱਲ ਗਿਆ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਮੇਰੇ ਪ੍ਰੀਤਮਾ ਹਉ ਜੀਵਾਂ ਨਾਮ ਧਿਆਏ, ਬਿਨ ਨਾਵੈ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਪਾਤਸ਼ਾਹ ਜੀ ਕਹਿੰਦੇ ਆ, ਮੇਰੇ ਪ੍ਰੀਤਮਾ ਹਉ ਜੀਵਾਂ ਨਾਮ ਧਿਆਏ। ਮੈਂ ਤਾਂ ਜੀਣਾ ਹੀ ਤਾਂ, ਮੇਰੀ ਤਾਂ ਜ਼ਿੰਦਗੀ ਤਾਂ ਹੈ ਜੇ ਮੈਂ ਤੇਰਾ ਨਾਮ ਧਿਆਉਣਾ। ਬਿਨ ਨਾਵੇ ਜੀਵਨ ਨਾ ਥੀਏ, ਤੇਰੇ ਨਾਮ ਤੋਂ ਬਿਨਾਂ, ਤੇਰੀ ਹਸਤੀ, ਤੇਰੀ ਹੋਂਦ ਤੋਂ ਬਿਨਾਂ, ਤੇਰੀ ਯਾਦ ਤੋਂ ਬਿਨਾਂ ਤਾਂ ਮੇਰਾ ਜੀਵਨ ਵਿਨਾਸ਼ ਆ, ਵਿਨਾਸ਼। ਮੇਰੇ ਸਤਿਗੁਰ ਨਾਮ ਦ੍ਰਿੜਾਏ, ਹੇ ਮੇਰੇ ਸਤਿਗੁਰਾ, ਜਿਹੜੇ ਤੇਰੇ ਨਾਮ ਦੇ ਨਾਲ ਮੈਨੂੰ ਜੀਵਨ ਮਿਲਦਾ ਨਾ, ਆਤਮਿਕ ਜੀਵਨ, ਕਿਰਪਾ ਕਰ ਦੇ, ਤੂੰ ਮੈਨੂੰ ਇਹ ਨਾਮ ਦ੍ਰਿੜਾ ਦੇ, ਯਾਨੀ ਪੱਕਾ ਕਰ ਦੇ ਮੇਰੇ ਮਨ ਦੇ ਵਿੱਚ। ਗੁਰੂ ਪਾਤਸ਼ਾਹ ਜੀ ਅੱਗੇ ਸਾਨੂੰ ਦੱਸਦੇ ਆ, ਕਹਿੰਦੇ ਜਿਹੜੀ ਹਉਮੈ ਆ ਨਾ, ਬਾਣੀ ਦੇ ਵਿੱਚ ਆਪਾਂ ਨੂੰ ਜਿਸ ਤਰ੍ਹਾਂ ਸਮਝਾਉਂਦੇ ਆ ਪਾਤਸ਼ਾਹ ਜੀ, ਪਤਾ ਕੀ ਕਹਿੰਦੇ? ਜਦੋਂ ਸਿੱਧਾਂ ਨਾਲ ਗੋਸ਼ਟ ਹੁੰਦੀ ਆ ਗੁਰੂ ਸਾਹਿਬ ਦੀ, ਤੇ ਸਿੱਧਾਂ ਨੇ ਪੁੱਛਿਆ ਸੀ ਗੁਰੂ ਨੂੰ ਵੀ ਇਹ ਸੰਸਾਰ ਆ ਜਿਹੜੀ ਦੁਨੀਆ, ਇਹ ਕਿਵੇਂ ਪੈਦਾ ਹੋਈ ਆ? ਸਿੱਧਾਂ ਨੇ ਸਵਾਲ ਕੀਤਾ, ਕਹਿੰਦਾ, ਕਿਤ ਕਿਤ ਬਿਧ ਜਗ ਉਪਜੇ ਪੁਰਖਾ। ਕੀ ਪੁੱਛਦੇ ਆ? ਇਹ ਸਿੱਧਾਂ ਦਾ ਸਵਾਲ ਆ। ਕਿਤ ਕਿਤ ਬਿਧ ਜਗ ਉਪਜੇ ਪੁਰਖਾ, ਕਿਤ ਕਿਤ ਦੁੱਖ ਬਿਨਸ ਜਾਏ। ਇਹ ਸੰਸਾਰ ਕਿਵੇਂ ਪੈਦਾ ਹੁੰਦਾ? ਉਹ ਮਹਾਂਪੁਰਖਾ, ਉਹ ਸੱਚੇ ਪਾਤਸ਼ਾਹ, ਸੰਸਾਰ ਕਿਵੇਂ ਪੈਦਾ ਹੁੰਦਾ? ਕਿਤ ਕਿਤ ਦੁੱਖ ਬਿਨਸ ਜਾਏ, ਤੇ ਕਿਹੜੇ ਕਿਹੜੇ ਦੁੱਖਾਂ ਦੇ ਵਿੱਚ ਇਹ ਬਿਨਸ ਜਾਂਦਾ ਹੈ? ਤੇ ਮੇਰੇ ਪਾਤਸ਼ਾਹ ਜੀ ਨੇ ਕਿਹਾ ਸੀ, ਕਹਿੰਦਾ, ਹਉਮੈ ਵਿੱਚ ਜਗ ਉਪਜੇ ਪੁਰਖਾ, ਨਾਮ ਵਿਸਰਿਆਂ ਦੁੱਖ ਪਾਏ।
ਇਹ ਜਿਹੜਾ ਜਿੰਨੀ ਸਾਰੀ ਆਪਾਂ ਸ੍ਰਿਸ਼ਟੀ ਦੇਖਦੇ ਹਾਂ ਨਾ, ਸਾਰੀ ਦੁਨੀਆ ਸਾਰੀ ਹਉਮੈ ਦੇ ਵਿੱਚ ਹੈ। ਹਉਮੈ ਤੋਂ ਬਿਨਾਂ ਨਹੀਂ, ਇਹ ਵੀ ਉਹਦਾ ਇੱਕ ਹੁਕਮ ਹੈ। ਪਰ ਇਹ ਭਾਰੂ ਕਦੋਂ ਪੈਂਦਾ ਬੰਦੇ ਤੇ, ਇਹ ਆਪਦੇ ਅਧੀਨ ਕੰਮ ਕਦੋਂ ਕਰਾਉਂਦਾ ਬੰਦੇ ਤੋਂ? ਜਦੋਂ ਆਪਾਂ ਪਰਮਾਤਮਾ ਦੀ ਯਾਦ ਤੋਂ ਦੂਰ ਹੋ ਜਾਂਦੇ ਹਾਂ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਨੇ ਕਿਹਾ, ਬੰਦਾ ਦਾਅਵਾ ਹੀ ਉਦੋਂ ਕਰਦਾ ਵੀ ਇਹ ਕੰਮ ਮੈਂ ਕਰਤਾ, ਜਾਂ ਮੇਰੇ ਬਿਨਾਂ ਇਹ ਕੰਮ ਨਹੀਂ ਹੁੰਦਾ, ਜਾਂ ਮੈਂ ਇਸ ਜਗ੍ਹਾ ਤੇ ਨਾ ਹੋਇਆ ਤਾਂ ਇਹ ਕੰਮ ਰੁਕ ਜਾਣਾ। ਨਹੀਂ, ਨਹੀਂ ਭਲਿਆ, ਜਿਹੜੀ ਤੇਰੇ ਪਿੱਛੇ ਸ਼ਕਤੀ ਕੰਮ ਕਰ ਰਹੀ ਆ, ਉਹਨੂੰ ਤੂੰ ਭੁੱਲ ਗਿਆ ਹੈ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ, ਹਉਮੈ ਵਿੱਚ ਜੱਗ ਉਪਜੇ ਪੁਰਖਾ, ਨਾਮ ਵਿਸਰਿਆ ਮੈਂ ਦੁੱਖ ਪਾਈ, ਨਾਮ ਵਿਸਰਿਆ ਦੁੱਖ ਪਾਈ। ਕਿਉਂਕਿ ਜਦੋਂ ਆਪਾਂ ਪਰਮਾਤਮਾ ਦੇ ਨਾਮ ਤੋਂ ਦੂਰ ਹੁੰਦੇ ਹਾਂ ਨਾ, ਉਹਦੀ ਯਾਦ ਚੋਂ ਨਿਕਲ ਜਾਂਦੇ ਹਾਂ, ਸਾਰੇ ਦੁੱਖ ਹੀ ਸਾਡੀ ਜ਼ਿੰਦਗੀ 'ਚ ਉਦੋਂ ਆ। ਜਿੰਨੇ ਵੀ ਦੁੱਖ ਹੈ ਵਿਕਾਰਾਂ ਰੂਪੀ, ਇਹ ਸਾਰੇ ਦੁੱਖ ਉਦੋਂ ਹੀ ਸਾਨੂੰ ਤੰਗ ਕਰਦੇ ਆ। ਗੁਰੂ ਪਾਤਸ਼ਾਹ ਜੀ ਨੇ ਇੱਕ ਥਾਂ ਬਾਣੀ ਦੇ ਵਿੱਚ ਲਿਖਿਆ, ਕਹਿੰਦੇ, ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੇ ਏਕੋ ਹੋਵੇ। ਪਾਤਸ਼ਾਹ ਜੀ ਕਹਿੰਦੇ, ਹਉ ਹਉ ਮੈਂ ਮੈਂ ਵਿੱਚੋਂ ਖੋਵੈ। ਹਉ ਹਉ ਦੋਨੇ ਸ਼ਬਦ ਹੋ ਗਏ ਨਾ ਇੱਥੇ ਅਲੱਗ-ਅਲੱਗ ਕਰਕੇ ਲਿਖੇ ਬਾਣੀ 'ਚ। ਹਉ ਹਉ ਮੈਂ ਮੈਂ ਵਿੱਚੋਂ ਖੋਵੇ, ਜੇ ਆਪਣੇ ਵਿੱਚੋਂ ਆਪਾਂ ਇਹ ਚੀਜ਼ਾਂ ਖਤਮ ਕਰ ਦਈਏ, ਦੂਜਾ ਮੇਟੇ ਏਕੋ ਹੋਵੇ। ਬਸ ਦੂਜੇ ਨੂੰ ਖਤਮ ਕਰ ਦੇ, ਇੱਕ ਹੀ ਹੋ ਜਾ ਉਹਦੇ ਨਾਲ। ਫਿਰ ਕਹਿ ਦੇ ਵੀ ਮੇਰੇ 'ਚ ਤਾਂ ਕੋਈ ਹਸਤੀ ਨਹੀਂ ਹੈ, ਜੋ ਕੁਛ ਕਰਾ ਰਿਹਾ ਉਹੀ ਕਰਾ ਰਿਹਾ ਨਾ। ਕਿਉਂਕਿ ਜਿਹੜੀ ਹਉਮੈ ਆ ਨਾ, ਇਹ ਹਉਮੈ ਦੀਰਘ ਰੋਗ ਹੈ, ਦਾਰੂ ਭੀ ਸਮਾਹੇ, ਗੁਰੂ ਨੇ ਕਿਹਾ ਨਾ। ਇਹ ਗੱਲ ਅੱਗੇ ਜਾ ਕੇ ਆਪਾਂ ਨੂੰ ਪੌੜੀ ਦੇ ਵਿੱਚ ਇਹਦਾ ਜਵਾਬ ਦਿੰਦੇ ਆ ਗੁਰੂ ਪਾਤਸ਼ਾਹ ਜੀ। ਕਹਿੰਦੇ, ਓਨੀ ਮੰਦੇ ਪੈਰ ਨਾ ਰੱਖਿਓ, ਕਰ ਸੁਕਿਰਤ ਧਰਮ ਕਮਾਇਆ। ਓਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਕਿਹਨਾਂ ਨੇ? ਜਿਨ੍ਹਾਂ ਨੇ ਹਉਮੈ ਦਾ ਇਲਾਜ ਕਰ ਲਿਆ, ਜਿਹੜੇ ਹਉਮੈ ਦੇ ਵਿੱਚੋਂ ਨਿਕਲ ਗਏ, ਉਹਨਾਂ ਦੀ ਗੱਲ ਆ। ਕਹਿੰਦਾ, ਓਨੀ ਦੁਨੀਆ ਤੋੜੀ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਉਹਨਾਂ ਨੇ ਫਿਰ ਦੁਨੀਆ ਦੇ ਸਾਰੇ ਬੰਧਨ ਤੋੜਤੇ। ਉਹਨਾਂ ਲਈ ਇਹ ਨਹੀਂ ਇਹ ਮੇਰਾ ਰਿਸ਼ਤਾ ਹੈ, ਫਲਾਨਾ ਹੈ, ਉਹ ਕਹਿੰਦਾ ਨਹੀਂ, ਸਾਰੇ ਬਰਾਬਰ ਹੀ ਹੈ। ਉਹ ਰਿਸ਼ਤਿਆਂ ਕਰਕੇ ਵੀ ਬਰਾਬਰ ਹੋ ਗਏ ਤੇ ਮਾਇਆ ਦੇ ਬੰਧਨਾਂ ਤੋਂ ਵੀ ਆਜ਼ਾਦ ਹੋ ਜਾਂਦੇ ਆ। ਪਾਤਸ਼ਾਹ ਜੀ ਕਹਿੰਦੇ, ਫਿਰ ਜਿਹੜੇ ਹਉਮੈ ਦੇ ਵਿੱਚੋਂ ਨਿਕਲਦੇ, ਅੰਨ ਪਾਣੀ ਥੋੜਾ ਖਾਇਆ, ਫਿਰ ਉਹ ਗੁਰੂ ਦੀ, ਪਰਮਾਤਮਾ ਦੀ ਯਾਦ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਆ। ਅੱਗੇ ਪਾਤਸ਼ਾਹ ਜੀ ਲਿਖਦੇ, ਤੂੰ ਬਖਸ਼ੀਸੀ ਅਗਲਾ ਨਿਤ ਦੇਵੈ ਚੜ੍ਹੇ ਸਵਾਇਆ, ਵਡਿਆਈ ਵੱਡਾ ਪਾਇਆ। ਤੂੰ ਬਖਸ਼ਿਸ਼ਾਂ ਕਰਨ ਵਾਲਾ ਹੈ ਸੱਚੇ ਪਾਤਸ਼ਾਹ ਸਤਿਗੁਰੂ, ਤੂੰ ਸਾਰਾ ਕੁਝ ਦੇਣ ਵਾਲਾ ਹੈ। ਵਡਿਆਈ ਵੱਡਾ ਪਾਇਆ ਤੇ ਮੈਂ ਉਹਦੀ ਯਾਦ ਵਿੱਚ ਜੁੜ ਕੇ ਉਸ ਵੱਡੇ ਪੁਰਖ ਨੂੰ, ਪਰਮਾਤਮਾ ਵਾਹਿਗੁਰੂ ਨੂੰ ਪ੍ਰਾਪਤ ਕਰ ਲਿਆ।
ਹੁਣ ਜਿਹੜਾ ਹਉ ਦਾ ਰੂਪ ਹੈ ਨਾ, ਇਹ ਮਲੀਨ ਵੀ ਤੇ ਸੁੱਧ ਵੀ ਹੈ। ਆਪਾਂ ਇਹ ਗੱਲ ਕਰ ਰਹੇ ਸੀ, ਗੁਰੂ ਨੇ ਕਿਹਾ ਵੀ ਹਉਮੈ ਨੂੰ ਤਜਣਾ ਹੈ। ਹਉਮੈ ਨੂੰ ਤਜਣ ਦਾ ਮਤਲਬ ਇਹ ਹੈ ਵੀ ਆਪਾਂ ਉਹ ਤੋਂ ਕਿਸ ਤਰ੍ਹਾਂ ਆਜ਼ਾਦ ਹੋਣਾ। ਪਤਾ ਕਿਵੇਂ ਆਜ਼ਾਦ ਹੋਣਾ? ਇਸ ਤਰ੍ਹਾਂ ਆਜ਼ਾਦ ਹੋਣਾ ਕਿ ਜਦੋਂ ਆਪਾਂ ਕਿਸੇ ਕੰਮ ਨੂੰ ਆਪ ਦਾਅਵਾ ਨਹੀਂ ਕਰਨਾ ਸੀ, ਨਹੀਂ ਵੀ ਇਹ ਮੈਂ ਕੀਤਾ। ਉਹ ਜਿਹੜੀ ਤੇਰੇ ਪਿੱਛੇ ਸ਼ਕਤੀ ਹੈ ਨਾ, ਜਿਹਨੇ ਤੈਨੂੰ ਇੱਥੇ ਸਾਜ ਕੇ ਭੇਜਿਆ, ਉਹਨੂੰ ਪ੍ਰੈਜ਼ੈਂਟ ਰੱਖਣਾ ਆਪਣੇ 'ਚ ਵੀ ਨਹੀਂ, ਮੈਂ ਕੁਛ ਨਹੀਂ, ਉਹੀ ਕਰਨ ਵਾਲਾ। ਜਿਵੇਂ ਗੁਰੂ ਪਾਤਸ਼ਾਹ ਜੀ ਕਹਿੰਦੇ ਨਾ, ਹਉ ਹਉ ਭੀਤ ਭਇਓ ਹੈ ਬੀਚੋ, ਸੁਨਤ ਦੇਸ ਨਿਕਟਾਇਓ, ਭੰਭੀਰੀ ਕੇ ਪਾਤ ਪਰਦੋ, ਬਿਨ ਪੇਖੇ ਦੂਰਾਇਓ। ਪਾਤਸ਼ਾਹ ਜੀ ਕਹਿੰਦੇ, ਹਉ ਹਉ ਭੀਤ ਭਇਓ ਹੈ ਬੀਚੋ, ਜਿਹੜੀ ਇੱਕ ਮੈਂ ਮੈਂ ਦਾ ਪਰਦਾ ਹੈ ਵਿਚਕਾਰ, ਕਿਹਦੇ ਤੇ? ਆਤਮਾ ਤੇ ਪਰਮਾਤਮਾ ਦੇ ਵਿਚਕਾਰ। ਸੁਨਤ ਦੇਸ ਨਿਕਟਾਇਓ। ਵੈਸੇ ਤਾਂ ਕਹਿੰਦੀ ਮੈਂ, ਜੀਵਾਤਮਾ ਕਹਿੰਦੀ, ਵੈਸੇ ਤਾਂ ਮੈਂ ਸੁਣਿਆ ਕਿ ਮੇਰੇ ਜਿਹੜਾ ਹਿਰਦੇ ਦਾ ਦੇਸ ਆ, ਉਹਦੇ ਨੇੜੇ ਹੀ ਰਹਿੰਦਾ ਹੈ ਪ੍ਰੀਤਮ, ਪਰ ਇੱਕ ਵਿੱਚ ਬਹੁਤ ਸੂਖਮ ਜਿਹਾ ਪਰਦਾ ਹਉਮੈ ਦਾ, ਹਉਮੈ ਦਾ ਪਰਦਾ। ਗੁਰੂ ਪਾਤਸ਼ਾਹ ਜੀ ਕਹਿੰਦੇ, ਹਉ ਹਉ ਭੀਤ ਭਇਓ ਹੈ ਬੀਚੋ, ਸੁਨਤ ਦੇਸ ਨਿਕਟਾਇਓ, ਭੰਭੀਰੀ ਕੇ ਪਾਤ ਪਰਦੋ, ਬਿਨ ਪੇਖੇ ਦੂਰ ਆਇਓ। ਜਿਵੇਂ ਭੰਬੀਰੀ ਦੇ ਖੰਭ ਹੁੰਦੇ ਨਾ ਪਤਲੇ, ਗੁਰੂ ਪਾਤਸ਼ਾਹ ਇਸ ਤਰ੍ਹਾਂ ਦਾ ਪਰਦਾ ਇਹ ਹਉਮੈ ਸੂਖਮ ਹੈ ਇੰਨੀ, ਪਤਾ ਨਹੀਂ ਲੱਗਦਾ ਸਾਨੂੰ ਕਦੋਂ ਸਾਡੇ ਤੇ ਅਸਰ ਪਾ ਜਾਂਦੀ ਹੈ। ਉਦੋਂ ਹੀ ਪਤਾ ਲੱਗਦਾ ਇਹ ਤਾਂ ਬਸ ਜਦੋਂ ਕੋਈ ਮਹਾਂਪੁਰਸ਼ ਦੱਸਦਾ ਸਾਨੂੰ, ਆਪਣੇ ਆਪ ਥੋੜ੍ਹਾ ਸਾਨੂੰ ਪਤਾ ਲੱਗਦਾ। ਜਾਂ ਤਾਂ ਜਦੋਂ ਗੁਰੂ ਦੀ ਬਾਣੀ ਨਾਲ ਆਪਾਂ ਜੁੜਾਂਗੇ, ਉਦੋਂ ਪਤਾ ਲੱਗੂਗਾ ਸਾਨੂੰ ਵੀ ਹਾਂ, ਅਸੀਂ ਤਾਂ ਹਉਮੈ 'ਚ ਹੀ ਤੁਰੇ ਫਿਰਦੇ ਹਾਂ। ਜਬ ਹਮ ਹੋਤੇ ਤਬ ਤੁਮ ਨਹੀਂ, ਅਬ ਤੁਮ ਹੋ ਹਮ ਨਹੀਂ। ਇਹ ਕੀ ਹੈ? ਹਉਮੈ ਹੈ। ਜਬ ਹਮ ਹੋਤੇ ਤਬ ਤੁਮ ਨਹੀਂ। ਜਬ ਮੈਂ ਮੈਂ ਕਹਿੰਦਾ ਸੀ ਵੀ ਮੈਂ ਆ, ਜੋ ਕੁਛ ਕੰਮ ਕੀਤਾ ਮੈਂ, ਉਦੋਂ ਤੱਕ ਪਰਮਾਤਮਾ ਨਹੀਂ ਸੀ। ਅਬ ਤੁਮ ਹੋ ਹਮ ਨਹੀਂ। ਹੁਣ ਜਦੋਂ ਪਰਮਾਤਮਾ ਦੇ ਨਾਲ ਜਾਣ ਪਹਿਚਾਣ ਹੋ ਗਈ, ਗੰਢ ਜੁੜ ਗਈ ਉਹਦੇ ਦੇ ਨਾਲ, ਪਰਮਾਤਮਾ ਦੇ ਨਾਲ ਜੁੜ ਗਿਆ, ਤੇ ਹੁਣ ਮੈਂ ਨਹੀਂ, ਖਤਮ ਹੋ ਗਈ ਨਾ ਇਹ ਮੈਂ ਸ਼ਬਦ, ਖਤਮ ਹੋ ਗਈ ਉੱਥੇ। ਅੱਗੇ ਪਾਤਸ਼ਾਹ ਜੀ ਕਹਿੰਦੇ, ਬਾਬਾ ਫਰੀਦ ਜੀ ਨੇ ਬਹੁਤ ਸੋਹਣਾ ਲਿਖਿਆ, ਕਹਿੰਦੇ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ। ਬਾਬਾ ਫਰੀਦ ਜੀ ਕਹਿੰਦੇ, ਆਪ ਸਵਾਰੇ ਮੈਂ ਮਿਲੇ, ਇੱਥੇ ਮੈਂ ਸੁੱਧ ਆ ਹੁਣ, ਕਿਉਂਕਿ ਆਪ ਸਵਾਰੇ ਮੈਂ ਮਿਲੇ ਆ ਨਾ, ਫਿਰ ਮੈਂ ਆਪਣੇ ਆਪ ਨੂੰ ਮਿਲਿਆ। ਮੈਂ ਇੱਥੇ ਜਿਹੜੀ ਮੈਂ ਵਰਤੀ ਉਹ ਸੁੱਧ ਆ। ਕਿਉਂ ਸੁੱਧ ਆ? ਪਰਮਾਤਮਾ ਦੀ ਯਾਦ ਦੇ ਵਿੱਚ ਵਰਤਦਾ। ਉਹ ਕਹਿੰਦਾ ਆਪ ਸਵਾਰੇ, ਵੀ ਆਪਣੇ ਆਪ ਨੂੰ ਸਵਾਰਨਾ, ਮੈਂ ਮਿਲੇ, ਮੈਂ ਮਿਲਿਆ।
ਹੁਣ ਆ ਗਈ ਨਾ ਸੁੱਧ ਮੈਂ ਦੀ ਅੱਗੇ, ਕਹਿੰਦਾ ਮੈਂ ਮਿਲਿਆ ਸੁੱਖ ਹੋਏ। ਇੱਕ ਤਾਂ ਉਹ ਹਉਮੈ ਆ ਜਿਹਨੂੰ ਮਿਲਿਆ ਬੰਦੇ ਨੂੰ ਦੁੱਖ ਹੁੰਦੇ, ਇੱਥੇ ਮੈਂ ਵਰਤੀ ਗਈ ਹੈ। ਇੱਥੇ ਬਾਬਾ ਫਰੀਦ ਜੀ ਕਹਿੰਦੇ ਮੈਂ ਮਿਲਿਆ ਸੁੱਖ ਹੋਏ। ਫਿਰ ਹੈ ਤਾਂ ਇਹ ਵੀ ਮੈਂ ਦਾ ਹੀ ਸ਼ਬਦ ਆ ਨਾ, ਮੈਂ ਹੀ ਤਾਂ ਹੈ ਨਾ ਹਉਮੈ। ਪਰ ਇੱਥੇ ਬਾਬਾ ਫਰੀਦ ਜੀ ਕਹਿੰਦੇ ਮੈਂ ਮਿਲਿਆ ਸੁੱਖ ਹੋਏ। ਕਾਰਨ ਕੀ ਸੀ? ਆਪ ਸਵਾਰੇ ਮੈਂ ਮਿਲਿਆ, ਮੈਂ ਮਿਲਿਆ ਸੁੱਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ। ਬਾਬਾ ਫਰੀਦ ਜੀ ਕਹਿੰਦੇ ਆ, ਇਹ ਜਿਹੜੀ ਮੈਂ ਆ, ਇਹ ਉਹਨੂੰ ਮਿਲਣ ਦੇ ਖਾਤਰ ਉਹਦੀ ਯਾਦ ਦੇ ਵਿੱਚ ਉਹਨੂੰ ਪ੍ਰੈਜ਼ੈਂਟ ਰੱਖ ਕੇ ਗੱਲ ਕੀਤੀ ਜਾਂਦੀ। ਜਿਵੇਂ ਆਪਾਂ ਜਦੋਂ ਆਮ ਹੀ ਇੱਕ ਦੁਨਿਆਵੀ ਜਿਹੀ ਗੱਲ ਕਹਿ ਦਈਏ ਵੀ ਫਲਾਨਾ ਕੰਮ ਯਾਰ ਇੱਕ ਤਾਂ ਕੀਤਾ ਮੈਂ ਕਰਦਾ ਯਾਰ, ਇੱਕ ਐਂ ਕਹਿ ਦਈਏ ਨਹੀਂ ਯਾਰ ਮੇਰੀ ਤਾਂ ਕੋਈ ਹਸਤੀ ਨਹੀਂ, ਬਸ ਮਾਲਕ ਆ ਕਰਾਉਣ ਵਾਲਾ। ਦੋਨਾਂ ਗੱਲਾਂ 'ਚ ਫਰਕ ਆ ਨਾ। ਇੱਥੇ ਮੈਂ ਵਰਤੀ ਵੀ ਸੁੱਧ ਹੈ, ਤੇ ਜਦੋਂ ਆਪਾਂ ਕਹਿੰਦੇ ਨਹੀਂ ਇਹ ਕੰਮ ਤਾਂ ਮੇਰੇ ਬਿਨਾਂ ਹੁੰਦੇ ਨਹੀਂ, ਇੱਥੇ ਮੇਰਾ ਵਰਤਿਆ ਵੀ ਹਉਮੈ ਹੈ। ਜਦੋਂ ਆਪਾਂ ਕਹਿੰਦੇ ਮੇਰੀ ਕੀ ਹਸਤੀ ਹੈ, ਇਹ ਤਾਂ ਪਰਮਾਤਮਾ ਦੀ ਦੇਣ ਹੈ, ਇੱਥੇ ਮੇਰੀ ਵੀ ਸੁੱਧ ਹੈ। ਤਾਂ ਕਰਕੇ ਗੁਰੂ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜਿਹੜੀ ਹਉਮੈ ਆ ਨਾ, ਇਹਨੂੰ ਤਜਣ ਦਾ ਮਤਲਬ ਇਹ ਨਹੀਂ, ਇਹ ਤਾਂ ਨਾਲ ਸਾਡੇ ਆਈ ਆ। ਜਬ ਲਗ ਮੇਰੀ ਮੇਰੀ ਕਰੇ, ਤਬ ਲਗ ਕਾਜ ਏਕ ਨਹੀਂ ਸਰੇ। ਗੁਰੂ ਪਾਤਸ਼ਾਹ ਜੀ ਬਾਣੀ 'ਚ ਕਹਿੰਦੇ, ਦੇਖੋ ਕਿੰਨਾ ਸੋਹਣਾ ਸਾਨੂੰ ਸਮਝਾਇਆ, ਇਹ ਹਉਮੈ ਦਾ ਰੂਪ ਲਿਖਿਆ। ਜਬ ਲਗ ਮੇਰੀ ਮੇਰੀ ਕਰੇ, ਤਬ ਲਗ ਕਾਜ ਏਕ ਨਹੀਂ ਸਰੇ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਆਹ ਖੇਲ ਆ ਗੁਰਮੁਖੋ, ਬਸ ਆਹ ਮਿਟਾਉਣਾ, ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਫਿਰ ਉਹ ਆਪਣੇ ਸਾਡੇ ਜ਼ਿੰਦਗੀ ਦਾ ਮਨੋਰਥ ਆ ਜਿਹੜਾ ਸਾਡੇ ਜੀਵਨ ਦਾ, ਉਹ ਆਪ ਸਵਾਰ ਦਿੰਦਾ ਜਦੋਂ ਉਹਦੇ ਨਾਲ ਜੁੜ ਜੇ। ਤਾਂ ਕਰਕੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਸਮਝਾ ਰਹੇ ਆ, ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ। ਜਿਨ੍ਹਾਂ ਮਨੁੱਖਾਂ ਨੇ ਆਪਣੀ ਜਾਣ ਪਛਾਣ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਬਣਾ ਕੇ ਆਪਣੇ ਆਪ ਦੇ ਵਿੱਚੋਂ ਮੈਂ ਨੂੰ, ਹੰਕਾਰ ਨੂੰ ਖਤਮ ਕਰ ਦਿੱਤਾ। ਕਹੋ ਨਾਨਕ ਵਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਨਾਨਕ ਆਖਦਾ, ਇਹ ਮਨਾ ਸੱਚ ਕਰਕੇ ਜਾਣ ਲਾ, ਉਹ ਬੰਦੇ ਸੱਚੀਂ ਮੁਕਤ ਹੋ ਗਏ ਹਨ ਜਿਨ੍ਹਾਂ ਨੇ ਹਉਮੈ ਤੋਂ ਆਪਣਾ ਛੁਟਕਾਰਾ ਪਾ ਲਿਆ। ਅੱਜ ਇੰਨੇ ਕੁ ਵਿਚਾਰਾਂ ਦੀ ਤੁਹਾਡੇ ਨਾਲ ਮੈਂ ਸਾਂਝ ਕਰਨੀ ਸੀ। ਗੁਰੂ ਕਿਰਪਾ ਕਰੇ। ਬਾਣੀ ਦੀ ਵਿਚਾਰ ਕਰਦੇ ਸਮੇਂ ਕਈ ਵਾਰ ਬੋਲਣ 'ਚ ਗਲਤੀਆਂ ਰਹਿ ਜਾਂਦੀਆਂ ਹਨ। ਗੁਰੂ ਪਾਤਸ਼ਾਹ ਜੀ ਆਪ ਬਖਸ਼ਣਹਾਰ ਹੈ, ਆਪ ਸੁਣਨ ਵਾਲੇ ਗੁਰਮੁਖ ਪਿਆਰੇ ਬਖਸ਼ਣ ਯੋਗ ਆ। ਕਿਰਪਾ ਕਰਨੀ, ਦਾਸ ਨੂੰ ਗੁਣਾਂ ਦੀ ਅਸੀਸ ਬਖਸ਼ਣਾ, ਅੱਗੇ ਤੋਂ ਵਿਚਾਰ ਕਰਨ ਦੀ ਸੋਝੀ ਆ ਜਾਵੇ।
ਮੈਂ ਇੱਕ ਬੇਨਤੀ ਤੁਹਾਡੇ ਚਰਨਾਂ 'ਚ ਹੋਰ ਕਰ ਦਿਆਂ, ਦਾਸ ਦੀ ਇਹ ਬੇਨਤੀ ਹੱਥ ਜੋੜ ਕੇ ਵੀ ਜਿਹੜਾ ਆਪਣਾ ਚੈਨਲ ਚੱਲ ਰਿਹਾ, ਕਿਰਪਾ ਕਰਿਆ ਕਰੋ, ਜਦੋਂ ਵੀ ਤੁਸੀਂ ਬਾਣੀ ਦੀ ਵੀਡੀਓ ਸੁਣਦੇ ਹੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੁਸੀਂ ਮੈਨੂੰ ਹੌਸਲਾ ਦਿਓ, ਮੇਰਾ ਸਹਿਯੋਗ ਦਿਓ। ਮੈਂ ਇਸੇ ਤਰ੍ਹਾਂ ਬਾਣੀ ਜਿੰਨੀ ਕੁ ਗੁਰੂ ਨੇ ਕਿਰਪਾ ਬਖਸ਼ੀ, ਉਹਦੇ ਅਨੁਸਾਰ ਆਪਾਂ ਵਿਚਾਰਾਂ ਕਰਦੇ ਰਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।